ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੋਰਚੇ ਵਿੱਚ ਬੈਠੇ ਆ ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਕਾਕਾ ਸਿੰਘ ਜੀ ਕੋਟੜ੍ਹਾ। ਉਹਨਾਂ ਤੋਂ ਪੁੱਛਣ ਦੀ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਵੀ ਅੱਜ ਆਗੂ ਸਾਹਿਬਾਨ ਆਏ ਸੀਗੇ, ਬਾਕੀ ਯੂਨੀਅਨਾਂ ਦੇ ਰਾਜੇਵਾਲ ਸਾਹਿਬ ਆਏ ਸੀ ਜਾਂ ਹੋਰ ਉਗਰਾਹਾਂ ਸਾਹਿਬ ਆਏ ਸੀ, ਜਿੰਨੇ ਵੀ ਆਏ ਸੀਗੇ ਆਪਣੇ ਇੱਥੇ ਪ੍ਰਧਾਨ ਸਾਹਿਬਾਨ, ਵੀ ਕੀ ਅੱਜ ਉਹ ਪੇਸ਼ਕਸ਼ ਲੈ ਕੇ ਆਏ ਸੀਗੇ, ਕਿਹੜੀ ਗੱਲਬਾਤ ਹੋਈ ਆ। ਕਾਕਾ ਸਿੰਘ ਕੋਟੜ੍ਹਾ ਜੀ ਤੋਂ ਅੱਜ ਗੱਲਬਾਤ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਉੱਥੇ ਬੈਠੀ ਹੈ। ਹਾਂ ਜੀ, ਅੱਜ ਦੇਖੋ ਸਾਰਿਆਂ ਨੂੰ ਪਤਾ ਹੀ ਲੱਗਿਆ, ਉਹਨਾਂ ਦੀ ਆਪਦੇ ਫੋਰਮ ਦੀ ਜਿਹੜੀ ਕਮੇਟੀ ਬਣਾਈ ਹੋਈ ਹੈ 6 ਮੈਂਬਰੀ, ਉਹਦੇ ਵਿੱਚੋਂ ਪੰਜ ਮੈਂਬਰ ਅੱਜ ਆਏ ਸੀਗੇ। ਉਹਨਾਂ ਨੇ ਜਿਹੜੀ ਆਪਣੇ ਪਹਿਲਾਂ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਦਾ ਹਾਲ ਚਾਲ ਪੁੱਛਿਆ, ਤਾਂ ਉਦੋਂ ਪੁੱਛ ਕੇ ਉਹ ਜਿਹੜੇ ਬਾਹਰ ਪੀਸੀ ਕੀਤੀ ਹੈ, ਪੀਸੀ ਦੇ ਵਿੱਚ ਆ ਗਏ ਸੀ। ਉਹਨਾਂ ਨੇ ਤਾਂ ਇੱਕ ਚਿੱਠੀ ਦਿੱਤੀ ਆਪਾਂ ਨੂੰ ਵੀ ਅਸੀਂ ਜਿਹੜੇ ਹੋਰ ਭਵਿੱਖ ਬਾਰੇ ਜਿਹੜੀਆਂ ਹੋਰ ਮੰਗਾਂ ਰਹਿੰਦੀਆਂ ਨੇ, ਵੀ ਇਹ ਤੇ ਵਿਚਾਰ ਕਰਕੇ ਅਸੀਂ 15 ਤਰੀਕ ਨੂੰ ਮੀਟਿੰਗ ਰੱਖੀ ਹੈ। ਪਰ ਆਪਣੇ ਵੱਲੋਂ ਮੈਂ ਖੁੱਲ੍ਹੀ ਅਪੀਲ ਕੀਤੀ ਸੀਗੀ ਕਿ ਜਿਹੜੀ ਸਥਿਤੀ 'ਚ ਡੱਲੇਵਾਲ ਸਾਹਿਬ ਨੇ 46 ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ, ਤਾਂ 46 ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕਿਹੋ ਜਿਹੀ ਹੈ, ਉਹਦਾ ਸੁਭਾਵਿਕ ਹੈ ਕਿ ਨੁਕਸਾਨ ਉਹ ਜਿਹੜਾ ਤੈਅ ਹੈ, ਨੇੜੇ ਨੇੜੇ ਆ ਜਾਣਾ। ਅਸੀਂ ਅਪੀਲ ਕੀਤੀ ਸੀ ਵੀ ਇਸ ਵੇਲੇ ਹੁਣ ਕੋਈ ਮੀਟਿੰਗ ਦਾ ਸਮਾਂ ਨਹੀਂ ਗਾ, ਮੋਰਚੇ ਨੂੰ ਸਪੋਰਟ ਕਰੋ। ਸਪੋਰਟ ਕਿਸ ਢੰਗ ਨਾਲ ਕਰਨੀ ਹੈ, ਇਹਦਾ ਫੈਸਲਾ ਤੁਸੀਂ ਕਰਨਾ ਹੈ। ਪਰ ਲੱਗੇ ਸਰਕਾਰ ਨੂੰ ਕਿ ਸਾਰੀ ਲੀਡਰਸ਼ਿਪ ਇਕੱਠੇ ਪ੍ਰੋਗਰਾਮ ਕਰ ਰਹੀ ਹੈ, ਸਪੋਰਟ ਕੀਤੀ ਹੈ, ਤੋ ਇਹ ਅਪੀਲ ਤੇ ਮੈਨੂੰ ਲੱਗਦਾ ਵੀ ਉਹ ਗੌਰ ਕਰਨਗੇ ਕਿ 15 ਤਰੀਕ ਬਹੁਤ ਦੂਰ ਆ।
ਹਾਂ, ਮੈਂ ਵੀ ਇਹ ਸੋਚ ਰਿਹਾ ਸੀ 15 ਤਰੀਕ ਬਹੁਤ ਦੂਰ ਹੈ।
ਹਾਂ, ਤੇ 15 ਫਿਰ ਇਹਨਾਂ ਦੀ 24 ਦੀ ਦਿੱਲੀ ਮੀਟਿੰਗ ਹੈ। ਇਹਦਾ ਮਤਲਬ ਤਾਂ ਫਿਰ ਸਾਰਾ ਜਿਹੜਾ ਸਮਾਂ ਹੈਗਾ ਮੀਟਿੰਗਾਂ ਦੇ ਵਿੱਚ, 15 ਤੋਂ ਇਕੱਲੇ ਸਟੇਟ ਦੀ ਹੋਊਗੀ, ਫਿਰ ਇਹਨਾਂ ਦੀ ਆਲ ਇੰਡੀਆ ਦੀ ਬੈਠਕ ਹੋਣੀ ਹੈ, ਹਨਾ, ਉਹ ਫਿਰ 24 ਨੂੰ ਵਿਚਾਰਨਗੇ। ਉਹ ਸਮਾਂ ਫਿਰ ਮੀਟਿੰਗਾਂ ਵਾਲਾ ਨਹੀਂ, ਇਹ ਤਾਂ ਇੱਕ ਜਦੋਂ ਮੂਵਮੈਂਟ ਖੜ੍ਹੀ ਕਰਨੀ ਹੋਵੇ, ਕਿਸ ਮੰਗਾਂ ਤੇ ਸਹਿਮਤੀ ਬਣਾਉਣੀ ਹੋਵੇ, ਉਹ ਮੂਵਮੈਂਟ ਤੇ ਸਹਿਮਤੀ ਬਣਾਉਣ ਤੇ ਮੀਟਿੰਗਾਂ ਕੀਤੀਆਂ ਹੁੰਦੀਆਂ। ਆਪਾਂ ਤਾਂ ਪਹਿਲਾਂ ਹੀ 13 ਫਰਵਰੀ ਤੋਂ ਲੈ ਕੇ ਲਗਾਤਾਰ ਇਹ ਸਾਰਾ ਕੁਝ ਕਰ ਆਏ ਹਾਂ। ਹੁਣ ਮੋਰਚਾ ਚੱਲ ਰਿਹਾ ਹੈ, 11 ਮਹੀਨੇ ਹੋ ਗਏ, ਤਾਂ ਸਾਥੀ ਮੈਨੂੰ ਲੱਗਦਾ ਇਸ ਗੱਲ ਤੇ ਵਿਚਾਰ ਕਰਨਗੇ। ਵਿਚਾਰ ਕਰਕੇ ਇਸ ਮੋਰਚੇ ਦੀ, ਲੋਕਾਂ ਦੀ ਮੰਗ ਹੈ, ਇਕੱਲੀ ਮੇਰੀ ਨਹੀਂ, ਲੋਕਾਂ ਦੀ ਮੰਗ ਹੈ ਕਿ ਇਕੱਠੇ ਹੋ ਕੇ ਖਨੌਰੀ ਆ ਕੇ ਆਪਾਂ ਸਰਕਾਰ ਨੂੰ ਮੂਹਰੇ ਲਾ ਕੇ ਮੰਗਾਂ ਮਨਵਾਈਏ, ਨਹੀਂ ਤਾਂ ਮੰਗਾਂ ਲਾਗੂ ਹੋ ਜਾਣ, ਨਾ ਡੱਲੇਵਾਲ ਸਾਹਿਬ ਦੀ ਜਾਨ ਬਚ ਰਹੇ, ਸਿਹਤ ਬਚ ਰਹੇ। ਇਹ ਅਪੀਲ ਹੈ, ਇਹ ਮੈਨੂੰ ਗੱਲ ਲੋਕਾਂ ਦੀ ਭਾਵਨਾ ਹੈ, ਲੋਕਾਂ ਦੀ ਭਾਵਨਾ ਮੁਤਾਬਕ ਜੇ ਆਗੂ ਲਾਜ਼ਮੀ ਸੋਚਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਭੁਲੇਖਾ ਸੀ ਉਹ ਤਾਂ ਅੱਜ ਵੀ ਤੋੜਿਆ, ਤੇ ਹੋਰ ਵੀ ਜਿਹੜਾ ਮਾੜਾ ਮੋਟਾ ਕਿਸੇ ਨੂੰ ਰਹਿ ਗਿਆ ਤਾਂ ਫਿਰ ਬੱਚਾ ਬੱਚਾ ਜਿਹੜਾ ਆਪਾਂ ਇੱਧਰ ਨੂੰ ਲਿਆ ਕੇ ਅੱਗੇ ਨੂੰ ਤੋਰਨ ਦਿੱਲੀ ਵੱਲ ਨੂੰ, ਉਹ ਜਿਹੜੀਆਂ ਮੰਗਾਂ ਮਨਾਉਣ ਤੱਕ। ਇਹ ਮੈਨੂੰ ਲੱਗਦਾ ਕਿ ਉਹ ਆਗੂ ਇਸ ਗੱਲ ਤੇ ਜ਼ਰੂਰ ਵਿਚਾਰ ਕਰਕੇ ਸੋਚ ਕੇ ਆਪਾਂ ਨੂੰ ਦੱਸਣਗੇ।
ਜਿੱਦਾਂ ਮੂਹਰੇ ਆਪਣੇ ਬੈਰੀਅਰ ਲੱਗੇ ਆ ਜੀ, ਆਪਾਂ ਇੰਨੇ ਚਿਰ ਦੇ ਅੱਗੇ ਜਾਣਾ ਚਾਹੁੰਦੇ ਆ, ਤੁਹਾਨੂੰ ਪਰਸਨਲੀ ਤੌਰ ਤੇ ਲੱਗਦਾ ਆ ਵੀ ਜੇ ਸਾਰੇ ਭਰਾ ਇਕੱਠੇ ਹੋ ਕੇ ਇੱਕ ਮੰਚ ਤੇ ਆ ਜਾਂਦੇ ਆ, ਸਾਰੀਆਂ ਯੂਨੀਅਨਾਂ ਦੇ ਜਿਹੜੇ ਕੈਡਰ ਆ ਉਹ ਇੱਕ ਜਗ੍ਹਾ ਇਕੱਠੇ ਹੋ ਕੇ ਕੋਈ ਡਿਸੀਜਨ ਲੈ ਕੇ ਗਾਂਹ ਜਾਣ ਦਾ ਜਾਂ ਕੁਝ ਸੋਚਦੇ ਆ ਤੇ ਮਤਲਬ ਆਪਾਂ ਸਫਲ ਹੋ ਸਕਦੇ ਆ? ਕਿਉਂਕਿ ਆਪਣਾ ਮੇਨ ਜਿਹੜਾ ਟੀਚਾ ਉਹ ਤਾਂ ਦਿੱਲੀ ਪਹੁੰਚਣਾ ਆ।
ਨਹੀਂ, ਮੇਨ ਟੀਚਾ ਸਾਡੀਆਂ ਮੰਗਾਂ ਲਾਗੂ ਕਰਵਾਉਣਾ। ਦਿੱਲੀ ਕੋਈ ਦਵਾਈ ਨੂੰ ਦਾਵੀ ਨਹੀਂ ਹੁੰਦੇ ਅੱਗੇ ਖੇਡਦੇ ਵੀ ਦਾਵੀ ਨੂੰ ਹੱਥ ਲਾ ਕੇ ਮੁੜਨਾ। ਅਸਰ ਸਾਡਾ ਇੱਥੋਂ ਵੀ ਹੋ ਰਿਹਾ, ਅਸਰ ਸਾਡਾ ਇੱਦੋਂ ਪਿੱਛੇ ਬੈਠ ਕੇ ਵੀ ਹੋਊਗਾ। ਇਹ ਤਾਂ ਇੱਕ ਜਗ੍ਹਾ ਤੈਅ ਹੈ ਕਿ ਆਪਦੀ ਰਾਜਧਾਨੀ ਦੇ ਵਿੱਚ ਆਪਾਂ ਜਾ ਕੇ ਗੱਲ ਰੱਖਣਾ ਚਾਹੁੰਦੇ ਸੀ। ਸਰਕਾਰ ਨੇ ਆਪਾਂ ਨੂੰ ਨਹੀਂ ਜਾਣ ਦਿੱਤਾ। ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਸਖਤ ਕਰਤੀਆਂ। ਉਹ ਜਿਹੜੀਆਂ ਕੰਧਾਂ ਨੇ ਉਹ ਬੰਦੇ ਦੇ ਵੱਸ ਦਾ ਰੋਗ ਨਹੀਂ। ਜੇ ਮਸ਼ੀਨਰੀ ਵੀ ਉਹਨੂੰ ਢਾਉਣ ਲੱਗੂਗੀ, 2-3 ਦਿਨ ਚਾਹੀਦੇ ਨੇ। ਤਾਂ ਜਿਹੜੇ ਹਿਸਾਬ ਦੇ ਨਾਲ ਉਹ ਕੰਧਾਂ ਕੱਢੀਆਂ ਨੇ, ਇੱਕ ਕਿਲੇ ਦੀ ਨਿਉ ਧਰੀ ਵੀ ਹੈ, ਕੰਧ ਨਹੀਂ ਉਹ ਨਿਉ ਹੈ, ਤਾਂ ਉਹਨੂੰ ਟਰੈਕਟਰ ਨਹੀਂ ਤੋੜ ਸਕਦਾ, ਆਪਾਂ ਤਾਂ ਸੱਬਲਾਂ ਹਥੌੜਿਆਂ ਦੇ ਨਾਲ ਉਹ ਟੁੱਟਣੀ ਨਹੀਂ। ਤਾਂ ਇਕੱਠੇ ਹੋ ਕੇ ਘਰਾਂ ਤੋਂ ਕਿਹੜਾ ਸੜਕ ਤੇ ਤਾਂ ਆਈਏ ਨਾ, ਸੜਕ ਤੇ ਆ ਕੇ ਜਿਹੜਾ ਮੈਸੇਜ ਹੈ ਕਿ ਬੱਚਾ ਬੱਚਾ ਜਦੋਂ ਸੜਕਾਂ ਤੇ, ਜਿਵੇਂ ਆਪਾਂ 4 ਜਨਵਰੀ ਨੂੰ ਆਏ ਆ, ਆਪਾਂ ਕੋਈ ਦਿੱਲੀ ਥੋੜ੍ਹੇ ਗਏ ਸੀ, ਤਾਂ ਇੱਥੋਂ ਹੀ ਲੋਕਾਂ ਨੂੰ ਮੈਸੇਜ ਗਿਆ ਕਿ ਖਨੌਰੀ ਦੇ ਵਿੱਚ ਲੋਕਾਂ ਦਾ ਲੱਖਾਂ ਦਾ ਇਕੱਠ ਹੈ ਜਿਹੜਾ ਹੋਇਆ, ਤੇ ਉਸ ਤੇ ਜਿਹੜਾ ਪ੍ਰਭਾਵ ਡੱਲੇਵਾਲ ਸਾਹਿਬ ਨੂੰ ਮੈਨੂੰ ਲੱਗਦਾ ਖੁਰਾਕ ਵੀ ਮਿਲੀ ਉਸ ਇਕੱਠ ਦੇ, ਤਾਂ ਉਹ ਅਸਰ ਪੈਂਦਾ ਹੁੰਦਾ। ਇਹ ਜ਼ਰੂਰੀ ਨਹੀਂ ਵੀ ਕਿਤੇ ਤੁਸੀਂ ਉੱਥੇ ਜਾਓ, ਇਹ ਨਿਸ਼ਾਨਾ ਹੈ। ਅੱਗੇ ਵੀ ਜਿਹੜੇ 13 ਮਹੀਨੇ ਆਪਾਂ ਬੈਠੇ ਹਾਂ ਦਿੱਲੀ, ਉਦੋਂ ਕਿਹੜਾ ਦਿੱਲੀ ਦੇ ਵਿੱਚ ਐਂਟਰ ਹੋਏ ਆ? ਉਦੋਂ ਵੀ ਬਾਰਡਰਾਂ ਤੇ ਹੀ ਬੈਠੇ ਸੀ। ਬੈਠੇ ਤਾਂ ਹੁਣ ਵੀ ਹਰਿਆਣੇ ਦੇ ਬਾਰਡਰ ਤੇ ਆ, ਉਦੋਂ ਵੀ ਹਰਿਆਣੇ ਦੇ ਬਾਰਡਰ ਤੇ ਬੈਠੇ ਸੀਗੇ। ਤਾਂ ਜਦੋਂ ਘਰੋਂ ਨਿਕਲ ਕੇ ਸੜਕਾਂ ਤੇ ਆਵਾਂਗੇ, ਉਹਦਾ ਅਸਰ ਪੈਂਦਾ ਕਿਸੇ ਸਟੇਟ 'ਚ, ਕਿਸੇ ਸੜਕ ਤੇ ਜਦੋਂ ਬੰਦਾ ਬਾਹਰ ਨਿਕਲਣਾ ਚਾਹੀਦਾ। ਤਾਂ ਮੈਨੂੰ ਇਹ ਲੱਗਦਾ ਵੀ ਅਸਰ ਉਹਦੇ ਹੈਗਾ ਸਰਕਾਰ ਤੇ। ਜੇ ਅਸਰ ਨਾ ਹੋਵੇ ਤਾਂ ਫਿਰ ਲੀਡਰਸ਼ਿਪ, ਇੰਨੇ ਜਿਹੜੇ ਅਧਿਕਾਰੀ ਹੈ ਆ ਰਹੇ, ਬਾਰ-ਬਾਰ ਆ ਰਹੇ ਨੇ, ਕੇਂਦਰ ਕਹਿ ਰਹੇ ਹੈ, ਬਿਆਨ ਦੇਣੇ ਪੈ ਰਹੇ, ਖੇਤੀ ਮੰਤਰੀ ਨੂੰ ਦੇਣੇ ਪਏ, ਪੂਰੀ ਪਾਰਲੀਮੈਂਟ ਦੇ ਵਿੱਚ ਚਰਚਾ ਹੋਈ ਹੈ, ਬੈਠੇ ਤਾਂ ਅਸੀਂ ਇੱਥੇ ਹਾਂ। ਤਾਂ ਵਿਰੋਧੀਆਂ ਨੇ ਸਾਰਿਆਂ ਨੇ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ। ਤੋ ਇਸ ਸਮੇਂ ਦੇ ਮੁਤਾਬਕ ਆਪਾਂ ਕੱਲ੍ਹ ਲੈਟਰ ਵੀ ਲਿਖਿਆ ਇੱਕ, ਸਾਰੇ ਜਿਹੜੇ ਸਿਆਸੀ ਪਾਰਟੀਆਂ ਦੇ ਪ੍ਰਧਾਨ ਹੈ ਉਹਨੂੰ ਲੈਟਰ ਵੀ ਲਿਖਿਆ ਵੀ ਤੁਸੀਂ ਐਮਐਸਪੀ ਗਰੰਟੀ ਕਾਨੂੰਨ ਦੇ ਹੱਕ 'ਚ ਹੋ ਕਿ ਵਿਰੋਧ 'ਚ ਹੋ, ਤਾਂ ਲੋਕਾਂ ਨੂੰ ਸਾਫ਼ ਹੋਵੇ ਕਿ ਕਿਹੜੀ ਪਾਰਟੀ ਹੱਕ 'ਚ ਹੈ, ਕਿਹੜੀ ਵਿਰੋਧ 'ਚ ਹੈ।
ਚਿਹਰੇ ਸਾਰਿਆਂ ਦੇ ਸਾਫ਼ ਹੋਣੇ ਚਾਹੀਦੇ।
ਹਾਂ, ਚਿਹਰੇ ਸਾਫ਼ ਹੋਣੇ ਚਾਹੀਦੇ। ਮੈਨੂੰ ਲੱਗਦਾ ਉਹ ਜਿਵੇਂ ਰੋਹਲ ਦੀ ਭੈਣ ਆ, ਉਹਨੇ ਪਾਈ ਆ ਵੀਡੀਓ, ਟਵੀਟ ਕੀਤੀ ਆ ਉਹਨੇ ਬਈ ਨਹੀਂ, ਮੈਂ ਬੇਨਤੀ ਕਰਦੀ ਆ ਕਿ ਜਿਹੜੀਆਂ ਮੰਗਾਂ ਹੈ ਮੋਦੀ ਸਰਕਾਰ ਮੰਨੇ, ਅਸੀਂ ਇਹਨਾਂ ਦੇ ਨਾਲ ਆ। ਐਵੇਂ ਜੇਕਰ ਸਾਰਿਆਂ ਨੂੰ ਆਪਦੀ ਜਿਹੜੀ ਸਪਸ਼ਟ ਕਰਨਾ ਚਾਹੀਦਾ।
ਮਤਲਬ ਆਪੋਜੀਸ਼ਨ ਨੂੰ ਆਪਣਾ, ਤੁਹਾਡੇ ਕਹਿਣ ਦਾ ਭਾਵ ਆ ਵੀ ਫਰਜ਼ ਜਿਹੜਾ ਆ ਉਹ ਚੰਗੀ ਤਰ੍ਹਾਂ ਨਿਭਾਉਣਾ ਚਾਹੀਦਾ ਆ, ਕਿਉਂਕਿ ਕਿਸਾਨ ਰੀੜ੍ਹ ਦੀ ਹੱਡੀ ਹੁੰਦੇ ਆ।
ਨਹੀਂ, ਇਹਨਾਂ ਨੇ ਲੋਕਾਂ 'ਚ ਹੀ ਵੋਟਾਂ ਲੈਣੀਆਂ, ਲੋਕਾਂ 'ਚ ਹੀ ਆਉਣਾ। ਜੇ ਅੱਜ ਨਹੀਂ ਬੋਲਣਗੇ ਤਾਂ ਫਿਰ ਗੱਲ ਕਿੱਥੇ ਰੱਖਣਗੇ? ਤਾਂ ਫਿਰ ਇੱਕ ਸੀਮਤ ਰਹਿ ਗਿਆ ਆਪਦਾ ਘੇਰਾ ਥੱਲੇ, ਲੋਕਾਂ ਨਾਲ ਤਾਂ ਇਹਨਾਂ ਦਾ ਕੋਈ ਤਾਲਮੇਲ ਨਹੀਂ। ਹੁਣ ਲੋਕ ਸੜਕ ਤੇ ਬੈਠੇ ਨੇ, ਉਹ ਚੁੱਪ ਕਰੇ ਬੈਠੇ ਨੇ, ਉਹਨਾਂ ਨੂੰ ਆਪਦੀ ਚੁੱਪ ਤੋੜ ਕੇ ਪੂਰਾ ਆਪਦੇ ਹੱਕ ਦੇ ਵਿੱਚ ਆਉਣਾ ਚਾਹੀਦਾ ਲੋਕਾਂ ਦੇ ਵਿੱਚ।
ਤੇ ਇੱਕ ਮੇਰਾ ਅਖੀਰਲਾ ਸਵਾਲ ਆ ਕਾਕਾ ਜੀ, ਵੀ ਜਿੱਦਾਂ ਲਾ ਲਓ ਵੀ ਅਸੀਂ ਦੁਆਬੇ ਚੋਂ ਆਉਂਦੇ ਆ, ਤੁਸੀਂ ਮੋਰਚੇ ਵਿੱਚ ਰਾਤ ਨੂੰ ਵੀ ਡਿਊਟੀ ਦਿੰਦੇ ਆ, ਸਵੇਰੇ ਵੀ ਫਿਰਦੇ ਹੁੰਦੇ ਆ ਨਾ, ਪੂਰੀ ਜ਼ਿੰਮੇਵਾਰੀ ਆਪਣੀ ਤਨਦੇਹੀ ਨਾਲ ਨਿਭਾ ਰਹੇ ਆ, ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਦੁਆਬੇ ਦੀ ਸ਼ਮੂਲੀਅਤ ਕਿੱਦਾਂ ਤੁਹਾਨੂੰ ਲੱਗ ਰਹੀ ਆ ਮੋਰਚੇ ਵਿੱਚ?
ਨਹੀਂ, ਦੁਆਬੇ ਮਾਝੇ ਦੀ ਪੂਰੀ ਹੈ, ਇੰਨੀ ਨਹੀਂ ਕੋਈ, ਸਾਡੀ ਲੀਡਰਸ਼ਿਪ ਬੈਠੀ ਹੈ। ਤੋ ਜਿਹਨੇ ਜ਼ਿਆਦਾ ਪਿੰਨੀਆਂ ਤਾਂ ਮੈਨੂੰ ਲੱਗਦਾ ਮਾਝੇ ਦੁਆਬੇ ਦੀਆਂ ਆ ਰਹੀਆਂ। ਤੇ ਜਿਹੜਾ ਜਿੰਨਾ ਵੀ ਰਾਸ਼ਨ ਹੈ ਲੰਗਰਾਂ ਦਾ, ਬਹੁਤ ਮਾਝੇ ਦੁਆਬੇ ਚੋਂ ਆ ਰਿਹਾ। ਮਾਲਵੇ ਵਾਲੇ ਤਾਂ ਲੜਨ ਵਾਲੇ ਹੈ। ਤੇ ਜਿਹੜੇ ਰਾਸ਼ਨ ਮੈਨੂੰ ਲੱਗਦਾ ਹੁਣ ਕੋਈ ਇਹੋ ਜਿਹਾ ਵੰਡ ਕੇ ਨਹੀਂ ਆਪਾਂ ਦੇਖ ਸਕਦੇ। ਮਾਝਾ ਵੀ ਬੈਠਾ ਹੈ, ਮਾਲਵਾ ਵੀ ਬੈਠਾ ਹੈ, ਦੁਆਬਾ ਵੀ ਬੈਠਾ ਹੈ। ਤੋ ਸਾਰੇ ਹੈਗੇ ਜਿਹੜੇ, ਜੇ ਮੈਂ ਆਗੂਆਂ ਦੀ ਗਿਣਤੀ ਦੇਵਾਂ, ਫਿਰ ਜੇ ਚਾਰ ਪੰਜ ਦੇ ਨਾਂ ਲਏ ਤੇ ਦੋ ਚਾਰ ਦੇ ਰਹਿ ਗਏ, ਫਿਰ ਗੁੱਸਾ ਰੁੱਸ ਜਾਣਾ।
ਬਾਕੀਆਂ ਨੂੰ ਰੁੱਸ ਜਾਣਾ ਨਾ। ਸਿਆਣੇ ਲੀਡਰ ਵਾਲੀ ਗੱਲ ਕੀਤੀ ਹੈ ਜੀ।
ਮਾਝਾ, ਦੁਆਬਾ ਸਾਰੇ ਹੈਗੇ ਨੇ।
ਠੀਕ ਹੈ ਜੀ। ਹਾਂਜੀ ਦੋਸਤੋ, ਰਾਤ ਦਾ ਮਾਹੌਲ ਸੀ ਤੇ ਕਾਕਾ ਸਿੰਘ ਜੀ ਕੋਟੜਾ ਜਿਹੜੇ ਆ ਇਸ ਵੇਲੇ ਜਿੱਦਾਂ ਸਾਰੇ ਰਾਊਂਡ ਮਾਰ ਰਹੇ ਸੀ ਤੇ ਉਹ ਸਾਨੂੰ ਇੱਥੇ ਮਿਲੇ ਆ ਤੇ ਹੁਣ ਰਾਤ ਚਾਹ ਪੀਣ ਲਈ ਰਾਸਤੇ ਵਿੱਚ ਰੁਕੇ ਸੀ, ਸੋ ਉਹਨਾਂ ਨਾਲ ਗੱਲਬਾਤ ਕੀਤੀ ਆ, ਤੁਸੀਂ ਉਹਨਾਂ ਦੇ ਵਿਚਾਰ ਸਰਵਣ ਕੀਤੇ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਆਗਿਆ ਮੰਗਦਾ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।